ਇੱਧਰ ਦਾਲ ਤਿਆਰ ਹੋ ਰਹੀ ਆ ਤੇ ਸੇਵਾਦਾਰ ਲੱਗੇ ਹੋਏ ਨੇ ਤਿਆਰ ਕਰਨ। ਪ੍ਰਸ਼ਾਦ?
ਹਾਂਜੀ, ਕੜਾਹ ਪ੍ਰਸ਼ਾਦ ਹੈ।
ਠੀਕ ਹੈ ਜੀ। ਇਹ ਵੀ ਸਾਰਾ ਦੇਸੀ ਘਿਓ 'ਚ ਬਣਿਆ ਜੀ?
ਹਾਂਜੀ, ਇਹ ਦੇਸੀ ਘਿਓ ਵਿੱਚ ਬਣਿਆ ਤਾਂ ਬਾਹਰ ਗੁਰਦੁਆਰੇ ਇਤਿਹਾਸਿਕ ਗੁਰਦੁਆਰਾ ਹੈ।
ਅੱਛਾ ਜੀ, ਇੱਥੋਂ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਖੜੇ ਹਾਂ ਜੀ Gurdwara Langar Sahib ਦੀ ਸਰਾਂ ਦੇ ਵਿੱਚ। ਇੱਥੇ ਆਪਣਾ ਕਮਰਾ ਲਿਆ ਹੋਇਆ, ਇੱਥੇ ਰਿਹਾਇਸ਼ ਕਰੀ ਹੋਈ ਆਪਾਂ ਪਿਛਲੇ 3-4 ਦਿਨਾਂ ਤੋਂ। ਤੇ ਅੱਜ ਤੁਹਾਨੂੰ Gurdwara Langar Sahib ਦੇ ਦਰਸ਼ਨ ਕਰਾਵਾਂਗੇ ਅਤੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਲੰਗਰ ਤਿਆਰ ਹੁੰਦਾ, ਕੀ ਕੀ ਲੰਗਰ ਦੇ ਪ੍ਰਬੰਧ ਨੇ, ਨਾਲੇ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ। ਤੇ ਬਲੌਗ 'ਚ ਐਂਡ ਤੱਕ ਬਣੇ ਰਹੋ। 4:45 ਵਜੇ ਦਾ ਸਮਾਂ ਹੋ ਗਿਆ। 5 ਵਜੇ ਪਹਿਲਾਂ ਇੱਥੇ ਸਿਮਰਨ ਹੁੰਦਾ ਤੇ 5 ਤੋਂ ਲੈ ਕੇ 6 ਵਜੇ ਤੱਕ 1 ਘੰਟਾ ਸਿਮਰਨ ਹੁੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰਾ ਤੁਹਾਨੂੰ ਲੰਗਰ ਦੇ ਪ੍ਰਬੰਧ ਦਿਖਾਵਾਂਗੇ। ਬਹੁਤ ਵੱਡੇ ਪ੍ਰਬੰਧ ਨੇ ਇੱਥੇ ਲੰਗਰ ਦੇ, ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਨੇ ਤੇ ਇੱਥੇ ਹੀ ਸਾਰੀਆਂ ਸੰਗਤਾਂ ਜਦੋਂ ਹਜ਼ੂਰ ਸਾਹਿਬ ਵਿਖੇ ਆਉਂਦੀਆਂ ਨੇ ਤਾਂ ਇੱਥੇ ਹੀ ਰਿਹਾਇਸ਼ ਕਰਦੀਆਂ ਨੇ ਤੇ ਇੱਥੇ ਹੀ ਸਰਾਵਾਂ ਬਣੀਆਂ ਹੋਈਆਂ ਨੇ। ਉਹ ਸਾਰੇ ਪ੍ਰਬੰਧ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਬਲੌਗ 'ਚ ਤੁਸੀਂ ਐਂਡ ਤੱਕ ਬਣੇ ਰਹੋ। ਸਿਮਰਨ ਸ਼ੁਰੂ ਹੋ ਚੁੱਕਿਆ ਜੀ, ਸੰਗਤਾਂ ਬੈਠੀਆਂ ਨੇ ਸਿਮਰਨ ਦੇ ਵਿੱਚ ਤੇ 6 ਵਜੇ ਤੱਕ ਇਹ ਸਿਮਰਨ ਚੱਲਦਾ ਹੁੰਦਾ। Gurdwara Langar Sahib ਦੇ ਆਪਾਂ ਇਸ ਸਮੇਂ ਮੇਨ ਗੇਟ 'ਤੇ ਹਾਂ। ਸੱਚਖੰਡ ਪ੍ਰਗਟ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਰ ਕੌਤਕ ਕਰਦੇ ਹੋਏ ਸ਼ਿਕਾਰ ਘਾਟ, ਹੀਰਾ ਘਾਟ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸੀਗੇ। ਗੁਰੂ ਗੋਬਿੰਦ ਸਿੰਘ ਜੀ 14 ਮਹੀਨੇ 14 ਦਿਨ ਇਸ ਸਥਾਨ 'ਤੇ ਰਹੇ ਸੀਗੇ ਅਤੇ ਗੁਰੂ ਸਾਹਿਬ ਦੀਆਂ ਫੌਜਾਂ ਅਤੇ ਗੁਰੂ ਸਾਹਿਬ ਆਪ ਇੱਥੇ ਹੀ ਪ੍ਰਸ਼ਾਦਾ ਛਕਿਆ ਕਰਦੇ ਸੀ। ਗੁਰੂ ਜੀ ਦਾ ਇਹ ਪੁਰਾਤਨ ਲੰਗਰ ਸਾਹਿਬ ਹੈ। ਗੁਰੂ ਜੀ ਦੀ ਬਖਸ਼ਿਸ਼ ਨਾਲ ਹੀ Baba Nidhan Singh ji ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਸੀ। Baba Nidhan Singh ji ਫੌਜ ਦੀ ਨੌਕਰੀ ਕਰਦੇ ਸੀਗੇ ਅਤੇ ਫੌਜ ਦੀ ਨੌਕਰੀ Baba Nidhan Singh ji ਛੱਡ ਕੇ ਹਜ਼ੂਰ ਸਾਹਿਬ ਵਿਖੇ ਆ ਗਏ ਸੀਗੇ। Baba Nidhan Singh ji ਨੇ ਹਜ਼ੂਰ ਸਾਹਿਬ ਵਿਖੇ 12 ਸਾਲ ਸੇਵਾ ਕੀਤੀ ਅਤੇ ਸੰਗਤਾਂ ਦਾ Baba Nidhan Singh ji ਨਾਲ ਪਿਆਰ ਸੀ ਜਿਹੜਾ ਉਹ ਬਹੁਤ ਵੱਧ ਗਿਆ ਸੀ। Baba Nidhan Singh ji ਦੀ ਉਪਮਾ ਨੂੰ ਦੇਖਦੇ ਹੋਏ ਕਈ ਲੋਕ Baba Nidhan Singh ji ਨਾਲ ਈਰਖਾ ਕਰਨ ਲੱਗੇ।
ਫਿਰ Baba Nidhan Singh ji ਨੇ ਪੰਜਾਬ ਵਾਪਸ ਜਾਣ ਦਾ ਮਨ ਬਣਾ ਲਿਆ। ਜਦੋਂ Baba Nidhan Singh ji ਰੇਲਵੇ ਸਟੇਸ਼ਨ 'ਤੇ ਰੇਲ ਗੱਡੀ ਦੀ ਉਡੀਕ ਵਿੱਚ ਬੈਠੇ ਸੀ, ਤਾਂ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ Baba Nidhan Singh ji ਨੂੰ ਦਰਸ਼ਨ ਦਿੱਤੇ ਅਤੇ ਗੁਰੂ ਸਾਹਿਬ ਨੇ ਬਾਬਾ ਜੀ ਨੂੰ ਆਪਣੇ ਸੀਨੇ ਨਾਲ ਲਾਇਆ ਅਤੇ ਪੁੱਛਿਆ, ਗੁਰਸਿੱਖਾ ਕਿੱਧਰ ਦੀ ਤਿਆਰੀ ਹੈ? ਤਾਂ Baba Nidhan Singh ji ਨੇ ਕਿਹਾ ਕਿ ਮੈਂ ਪੰਜਾਬ ਵਾਪਸ ਜਾ ਰਿਹਾ ਹਾਂ, ਇੱਥੇ ਕਈ ਲੋਕ ਮੇਰੇ ਨਾਲ ਬਹੁਤ ਜ਼ਿਆਦਾ ਈਰਖਾ ਕਰਦੇ ਨੇ। ਤਾਂ ਗੁਰੂ ਜੀ ਨੇ ਕਿਹਾ, ਤੁਸੀਂ ਪੰਜਾਬ ਵਾਪਸ ਨਾ ਜਾਓ, ਸਾਡਾ ਪੁਰਾਤਨ ਲੰਗਰ ਸਾਹਿਬ ਨਗੀਨਾ ਘਾਟ ਦੇ ਨੇੜੇ ਹੈ, ਤੁਸੀਂ ਉੱਥੇ ਜਾ ਕੇ ਲੰਗਰ ਚਲਾਓ, ਸੇਵਾ ਕਰੋ। ਗੁਰੂ ਜੀ ਨੇ ਵਰ ਦਿੱਤਾ, ਖੀਸਾ ਮੇਰਾ ਹੱਥ ਤੇਰਾ, ਤੁਹਾਡੇ ਲੰਗਰ ਵਿੱਚ ਕਦੇ ਵੀ ਤੋਟ ਨਹੀਂ ਆਵੇਗੀ, ਅਸੀਂ ਆਪ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ ਕਰਾਂਗੇ। ਇਸ ਤੋਂ ਬਾਅਦ Baba Nidhan Singh ji ਨੇ ਲੰਗਰ ਇਸ ਸਥਾਨ 'ਤੇ ਆ ਕੇ ਸ਼ੁਰੂ ਕਰ ਦਿੱਤਾ ਅਤੇ 24 ਘੰਟੇ ਇਸ ਸਥਾਨ 'ਤੇ ਹੁਣ ਲੰਗਰ ਚੱਲਦਾ ਹੈ। ਹੁਣ ਇਸ ਸਥਾਨ ਦੀ ਜਿਹੜੀ ਸੇਵਾ Baba Nidhan Singh ji ਦੀ ਚੌਥੀ ਗੱਦੀ 'ਤੇ ਬਿਰਾਜਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਕਾਰ ਸੇਵਾ ਵਾਲੇ ਕਰਦੇ ਨੇ ਸੰਗਤਾਂ ਦੇ ਸਹਿਯੋਗ ਨਾਲ, ਅਤੇ ਬਾਬਾ ਬਲਵਿੰਦਰ ਸਿੰਘ ਜੀ ਅਤੇ ਬਾਬਾ ਨਰਿੰਦਰ ਸਿੰਘ ਜੀ ਇੱਥੋਂ ਦਾ ਪ੍ਰਬੰਧ ਜਿਹੜਾ ਉਹ ਚਲਾ ਰਹੇ ਨੇ। ਅਤੇ ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ, ਉਹ ਸੰਗਤਾਂ ਜ਼ਿਆਦਾਤਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆ ਕੇ ਆਪਣੀ ਰਿਹਾਇਸ਼ ਕਰਦੀਆਂ ਨੇ। ਇੱਥੇ ਸਰਾਵਾਂ ਬਣੀਆਂ ਹੋਈਆਂ ਨੇ, ਸੰਗਤਾਂ ਵਾਸਤੇ ਰਹਿਣ ਦਾ ਖਾਸ ਪ੍ਰਬੰਧ ਹੈ ਅਤੇ ਸਾਰੀਆਂ ਸੰਗਤਾਂ ਇੱਥੇ ਹੀ ਲੰਗਰ ਛਕਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ, Gurdwara Langar Sahib ਦੇ ਵਿੱਚ ਆ ਕੇ। ਹੁਣ ਅੰਗੀਠਾ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ। ਤੇ ਇਹ ਸਾਰਾ ਲੰਗਰ ਹਾਲ ਬਣਿਆ ਹੋਇਆ ਤੇ ਇੱਥੇ ਸੰਗਤਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੀਆਂ ਨੇ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੇ ਪ੍ਰਬੰਧ ਨੇ ਲੰਗਰ ਦੇ, ਤੇ ਗੁਰਦੁਆਰਾ ਸਾਹਿਬ ਦਾ ਨਾਮ ਵੀ Gurdwara Langar Sahib ਆ। ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆ ਕੇ ਇੱਥੇ ਲੰਗਰ ਛਕਦੀਆਂ ਨੇ। ਬਾਕੀ ਇੱਧਰ ਸਾਹਮਣੇ ਵਾਲੇ ਪਾਸੇ ਜਿਹੜਾ ਸਾਰਾ ਲੰਗਰ ਤਿਆਰ ਹੁੰਦਾ, ਪਿੱਛੇ ਵੱਡੀ ਰਸੋਈ ਬਣੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ। ਤੇ ਇੱਥੇ ਜਿਹੜਾ ਸਾਰਾ ਲੰਗਰ ਤਿਆਰ ਹੁੰਦਾ, ਦੇਖੋ ਜਿਵੇਂ ਇੱਥੇ ਪ੍ਰਸ਼ਾਦੇ ਸਟੋਰ ਕਰਕੇ ਰੱਖੇ ਹੋਏ ਨੇ, ਤਾਂ ਪ੍ਰਸ਼ਾਦੇ ਤਿਆਰ ਕਰਕੇ ਰੱਖ ਲਏ ਕਿਉਂਕਿ ਲੰਗਰ ਸ਼ੁਰੂ ਹੋਣ ਵਾਲਾ। ਆਹ ਬਾਲਟੀਆਂ ਦੇ ਵਿੱਚ ਸਬਜ਼ੀ ਦਾਲ ਪਾ ਕੇ ਰੱਖੀ ਹੈ ਲੰਗਰ ਦੇ ਵਿੱਚ ਵਰਤਾਉਣ ਦੇ ਲਈ। ਇੱਥੋਂ ਸੇਵਾਦਾਰ ਫਿਰ ਲੈ ਜਾਂਦੇ ਨੇ ਬਾਲਟੀਆਂ ਤੇ ਇੱਥੋਂ ਵਾਰੀ-ਵਾਰੀ ਫਿਰ ਲੰਗਰ ਦੇ ਵਿੱਚ ਵਰਤਾਉਂਦੇ ਨੇ। ਤੇ ਸਾਹਮਣੇ ਹੀ ਇਹ ਸਾਰਾ ਲੰਗਰ ਹਾਲ ਆ ਤੇ ਇੱਥੇ ਹੀ ਬਾਲਟੀਆਂ ਪਹਿਲਾਂ ਹੀ ਤਿਆਰ ਕਰਕੇ ਰੱਖੀਆਂ ਜਾਂਦੀਆਂ ਨੇ ਤਾਂ ਕਿ ਸਮਾਂ ਨਾ ਲੱਗ ਸਕੇ, ਨਾਲ ਦੀ ਨਾਲ ਸੰਗਤਾਂ ਤੱਕ ਲੰਗਰ ਪਹੁੰਚ ਸਕੇ।
ਉਸੇ ਤਰ੍ਹਾਂ ਇੱਥੇ ਕੇਤਲੀਆਂ ਦੇ ਵਿੱਚ ਚਾਹ ਪਾ ਕੇ ਰੱਖੀ ਗਈ ਆ ਤੇ ਜਿਵੇਂ ਹੀ ਮਤਲਬ ਉਧਰੋਂ ਚਾਹ ਵਰਤ ਜਾਂਦੀ ਆ, ਫਿਰ ਆਹ ਕੇਤਲੀਆਂ ਇੱਥੋਂ ਲੈ ਜਾਂਦੇ ਨੇ। ਤੇ ਬਾਕੀ ਆਹ ਸੇਵਾਦਾਰ ਨੇ ਇੱਥੇ ਗੁਰੂ ਘਰ ਵਿੱਚ ਲੰਗਰ ਦੇ ਵਿੱਚ ਸੇਵਾਦਾਰ ਨੇ। ਬਾਕੀ ਹੁਣ ਅੰਦਰ ਚੱਲਦੇ ਹਾਂ ਜਿੱਥੇ ਲੰਗਰ ਸਾਰਾ ਤਿਆਰ ਹੁੰਦਾ ਤੇ ਉੱਧਰ ਚੱਲਾਂਗੇ। ਆਹ ਦੇਖੋ ਜਿਵੇਂ ਸੇਵਾਦਾਰ ਬਰਤਨ ਵੰਡ ਰਹੇ ਨੇ, ਗਲਾਸ ਵੰਡ ਰਹੇ ਨੇ ਸੰਗਤਾਂ ਨੂੰ। ਤੇ ਇੱਧਰ ਬੱਚਿਆਂ ਵਾਸਤੇ ਦੁੱਧ ਮਿਲਦਾ ਇੱਥੇ, ਤੇ ਬੱਚਿਆਂ ਵਾਸਤੇ ਸਪੈਸ਼ਲ ਦੁੱਧ ਵੀ ਇੱਥੋਂ ਮਿਲਦਾ। ਜਿਵੇਂ ਜਿਹੜੇ ਛੋਟੇ ਬੱਚੇ ਆਉਂਦੇ ਨੇ ਨਾ ਘਰਦਿਆਂ ਨਾਲ, ਤੇ ਉਹਨਾਂ ਵਾਸਤੇ ਵੀ ਇੱਥੇ ਦੁੱਧ ਦਾ ਖਾਸ ਪ੍ਰਬੰਧ ਆ, ਬੱਚਿਆਂ ਵਾਸਤੇ ਦੁੱਧ ਤਿਆਰ ਕੀਤਾ ਜਾਂਦਾ। ਤੇ ਉੱਪਰ ਲਿਖ ਕੇ ਦੱਸਿਆ ਵੀ ਗਿਆ ਇੱਥੇ ਬੱਚਿਆਂ ਵਾਸਤੇ ਦੁੱਧ ਮਿਲਦਾ। ਇੱਧਰ ਪਿੱਛੇ ਵਾਲੇ ਪਾਸੇ ਆਹ ਵੱਡੀ ਰਸੋਈ ਹੈ ਜਿੱਥੇ ਸਾਰਾ ਲੰਗਰ ਤਿਆਰ ਹੁੰਦਾ। ਇਸ ਸਥਾਨ ਤੇ ਸਾਰਾ ਜਿਹੜਾ ਲੰਗਰ ਆ ਉਹ ਤਿਆਰ ਹੁੰਦਾ। ਇੱਥੇ ਆ ਸਾਹਮਣੇ ਚਾਹ ਬਣ ਰਹੀ ਹੈ, ਚਾਹ ਤਿਆਰ ਹੋ ਰਹੀ ਆ। ਤੇ ਇੱਥੇ ਜਿਹੜਾ ਲੰਗਰ ਸਾਰਾ ਬਣਦਾ ਉਹ ਸਟੀਮ ਦੇ ਨਾਲ ਬਣਦਾ, ਸਟੀਮ ਵਾਲਾ ਸਾਰਾ ਸਿਸਟਮ ਲੱਗਿਆ ਹੋਇਆ। ਇੱਧਰ ਬੀਬੀਆਂ ਪ੍ਰਸ਼ਾਦੇ ਵੀ ਤਿਆਰ ਕਰ ਰਹੀਆਂ ਨੇ। ਬਾਕੀ ਕੁਛ ਕੁ ਲੰਗਰ ਇੱਥੇ ਆ ਬਾਲਣ ਤੇ ਵੀ ਤਿਆਰ ਕੀਤਾ ਜਾਂਦਾ। ਦੇਖੋ ਜਿਵੇਂ ਬਾਲਣ ਪਿਆ ਹਨਾ, ਬਾਲਣ ਤੇ ਵੀ ਤਿਆਰ ਹੁੰਦਾ। ਆਹ ਸਾਰਾ ਸਟੀਮ ਵਾਲਾ ਸਿਸਟਮ ਹੈ, ਇੱਥੋਂ ਸਟੀਮ ਜਾਂਦੀ ਆ, ਸਟੀਮ ਦੇ ਨਾਲ ਫਿਰ ਲੰਗਰ ਸਾਰਾ ਤਿਆਰ ਹੁੰਦਾ। ਇੱਧਰ ਮਸ਼ੀਨ ਲੱਗੀ ਹੋਈ ਹੈ ਪ੍ਰਸ਼ਾਦਿਆਂ ਵਾਲੀ, ਬੀਬੀਆਂ ਸੇਵਾ ਕਰ ਰਹੀਆਂ ਨੇ ਪ੍ਰਸ਼ਾਦਿਆਂ ਦੀਆਂ ਤੇ ਮਸ਼ੀਨ ਦੇ ਵਿੱਚੋਂ ਪ੍ਰਸ਼ਾਦੇ ਨਿਕਲ ਰਹੇ ਨੇ ਤੇ ਬੀਬੀਆਂ ਚੋਪੜ ਰਹੀਆਂ ਨੇ। ਬਾਕੀ ਇੱਧਰ ਸਾਰਾ ਲੰਗਰ ਤਿਆਰ ਹੁੰਦਾ, ਸਬਜ਼ੀ ਵਗੈਰਾ ਇੱਥੇ ਤਿਆਰ ਹੁੰਦੀ ਆ। ਤੇ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਹੁਣ ਮਤਲਬ ਲੰਗਰ ਬਣ ਕੇ ਜਿਹੜਾ ਤਿਆਰ ਹੋ ਗਿਆ ਸਵੇਰ ਵਾਸਤੇ, ਤੇ ਬਾਕੀ ਬਾਅਦ ਚੋਂ ਦੁਪਹਿਰ ਦਾ ਲੰਗਰ ਬਣੂਗਾ। ਤੇ ਆਹ ਵੱਡੇ ਵੱਡੇ ਦੇਗੇ ਨੇ, ਵੱਡੇ ਵੱਡੇ ਕੜਾਹੇ ਨੇ, ਇਹਨਾਂ ਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਵੱਡਾ ਦੇਗਾ ਹਨਾ। ਤੇ ਸੰਗਤ ਇੱਥੇ ਬਹੁਤ ਜ਼ਿਆਦਾ ਆਉਂਦੀ ਆ। ਜਿੰਨੀ ਵੀ ਸੰਗਤ ਤਖਤ ਸ੍ਰੀ ਹਜ਼ੂਰ ਸਾਹਿਬ ਆਉਂਦੀ ਆ ਤਾਂ ਜ਼ਿਆਦਾਤਰ ਇੱਥੇ ਹੀ ਉਹ ਰਿਹਾਇਸ਼ ਕਰਦੇ ਨੇ ਤੇ ਇੱਥੇ ਹੀ ਲੰਗਰ ਛਕਦੇ ਨੇ। ਬਾਕੀ ਆਹ ਵੀ ਦੇਖੋ ਜਿਵੇਂ ਬਾਲਣ ਲਾਇਆ ਹੋਇਆ, ਭੱਠੀ ਚੱਲ ਰਹੀ ਆ ਵੱਡੀ। ਤੇ ਕਿਹਾ ਜਾਂਦਾ ਕਿ ਇੱਥੇ ਸਾਰਾ ਲੰਗਰ ਆ ਜਿਹੜਾ ਉਹ ਦੇਸੀ ਘਿਓ ਦੇ ਨਾਲ ਬਣਦਾ ਤੇ ਦੇਸੀ ਘਿਓ ਦੇ ਵਿੱਚ ਤਿਆਰ ਹੁੰਦਾ ਲੰਗਰ ਸਾਰਾ। ਇੱਥੇ ਪਹਿਲਾਂ ਆਟੇ ਨੂੰ ਛਾਣਿਆ ਜਾਂਦਾ ਪ੍ਰਸ਼ਾਦੇ ਬਣਾਉਣ ਦੇ ਲਈ। ਆਹ ਆਟਾ ਛਾਣਨ ਵਾਲੀ ਮਸ਼ੀਨ ਆ, ਇਹਦੇ ਵਿੱਚ ਪਾ ਕੇ ਇੱਥੋਂ ਦੀ ਤੇ ਆਟਾ ਛਾਣ ਕੇ ਫਿਰ ਇੱਥੇ ਨਿਕਲਦਾ। ਦੇਖੋ ਜਿਵੇਂ ਆ ਬਾਬਾ ਜੀ ਬਾਲਟੀਆਂ ਭਰ ਰਹੇ ਨੇ ਸੇਵਾਦਾਰ, ਤੇ ਇਹ ਸਾਰਾ ਆਟਾ ਛਾਣਿਆ ਹੋਇਆ। ਫਿਰ ਇਸ ਤੋਂ ਬਾਅਦ ਇਹਨੂੰ ਜਿਹੜੇ ਆਟੇ ਨੂੰ ਆਟੇ ਗੁੰਨਣ ਵਾਲੀ ਮਸ਼ੀਨ ਦੇ ਵਿੱਚ ਪਾਇਆ ਜਾਊਗਾ। ਆਹ ਦੇਖੋ ਜਿਵੇਂ ਇਹਨਾਂ ਨੇ ਪਾਇਆ ਸੇਵਾਦਾਰਾਂ ਨੇ। ਇਹ ਆਟਾ ਗੁੰਨਣ ਵਾਲੀ ਮਸ਼ੀਨ ਆ, ਇਹਦੇ ਨਾਲ ਆਟਾ ਗੁੰਨਿਆ ਜਾਂਦਾ।
ਆ ਇੱਧਰ ਆਟਾ ਗੁੰਨ ਕੇ ਤਿਆਰ ਹੋਇਆ ਹੋਇਆ ਵੱਡੀ ਪਰਾਤ ਦੇ ਵਿੱਚ ਪਾਇਆ ਗਿਆ ਆਟਾ ਗੁੰਨਣ ਤੋਂ ਬਾਅਦ ਚੋਂ, ਤੇ ਫਿਰ ਅੱਗੇ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਪ੍ਰਸ਼ਾਦੇ ਬਣਾਏ ਜਾਂਦੇ ਨੇ ਇਹਦੇ। ਤੇ ਆਹ ਮਸ਼ੀਨ ਵੀ ਚਲਾਤੀ ਜਿਹੜੀ ਆਟਾ ਗੁੰਨਦੀ ਆ। ਬਾਬਾ ਜੀ, ਕਿੰਨੇ ਕੁ ਟਾਈਮ 'ਚ ਗੁੰਨ ਦਿੰਦੀ ਹੈ ਇਹ? ਕਿੰਨੇ ਕੁ ਟਾਈਮ 'ਚ ਗੁੰਨ ਦਿੰਦੀ ਆ? 10 ਮਿੰਟ ਲੱਗਦੇ। 10 ਮਿੰਟ ਜੀ। ਬਾਬਾ ਜੀ ਕਹਿੰਦੇ 10 ਮਿੰਟ ਲੱਗਦੇ ਨੇ, 10 ਮਿੰਟਾਂ ਦੇ ਵਿੱਚ ਆਟਾ ਗੁੰਨਿਆ ਜਾਂਦਾ। ਫਿਰ ਆਟਾ ਗੁੰਨਣ ਤੋਂ ਬਾਅਦ ਐਵੇਂ ਪਰਾਤ ਵਿੱਚ ਰੱਖ ਦਿੱਤਾ ਜਾਂਦਾ ਤੇ ਅੱਗੇ ਫਿਰ ਇਸ ਤਰ੍ਹਾਂ ਆਟੇ ਨੂੰ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਫਿਰ ਇਹਦੇ ਪ੍ਰਸ਼ਾਦੇ ਤਿਆਰ ਹੁੰਦੇ ਨੇ, ਜਿਵੇਂ ਸੇਵਾਦਾਰ ਲੱਗੇ ਹੋਏ ਨੇ। ਤੇ ਫਿਰ ਇੱਥੋਂ ਪੇੜੇ ਬਣ ਕੇ ਨਿਕਲਦੇ ਨੇ ਮਸ਼ੀਨ ਦੇ ਵਿੱਚ ਦੀ। ਤੇ ਐਵੇਂ ਸਾਰਾ ਅੱਗੇ ਪ੍ਰੋਸੈਸ ਚੱਲਦਾ। ਪੇੜਿਆਂ ਤੋਂ ਬਾਅਦ ਫਿਰ ਇੱਥੇ ਆ ਕੇ ਮਸ਼ੀਨ ਰੋਟੀਆਂ ਨੂੰ ਵੇਲ ਦਿੰਦੀ ਆ ਤੇ ਨਾਲ ਨਾਲ ਪੜੇਥਣ ਵੀ ਲੱਗਦਾ। ਇੱਥੋਂ ਦੀ ਮਸ਼ੀਨ ਦੇ ਵਿੱਚ ਰੋਟੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਇੱਧਰ ਬੀਬੀਆਂ ਵੱਲੋਂ ਫਿਰ ਰੋਟੀਆਂ ਚੋਪੜੀਆਂ ਜਾਂਦੀਆਂ ਨੇ। ਇੱਥੇ ਸਾਰਾ ਲੰਗਰ ਤਿਆਰ ਕੀਤਾ ਜਾਂਦਾ, ਸਬਜ਼ੀਆਂ, ਦਾਲਾਂ ਤੇ ਉਹ ਸਾਰੀਆਂ ਇੱਥੇ ਬਣਾਈਆਂ ਜਾਂਦੀਆਂ ਨੇ। ਇੱਥੇ ਜਿਹੜਾ ਲੰਗਰ ਤਿਆਰ ਹੁੰਦਾ ਉਹ ਸਾਰਾ ਦੇਸੀ ਘਿਓ ਦੇ ਵਿੱਚ ਤਿਆਰ ਹੁੰਦਾ। ਆ ਜਿਵੇਂ ਸਾਹਮਣੇ ਪੀਪੇ ਪਏ ਨੇ, ਇਹ ਦੇਸੀ ਘਿਓ ਦੇ ਨੇ। ਲੰਗਰ ਵਿੱਚ ਦੇਸੀ ਘਿਓ ਵਰਤਿਆ ਜਾਂਦਾ। ਆਹ ਪੀਪੇ ਵੀ ਦੇਸੀ ਘਿਓ ਦੇ ਨੇ। ਆਹ ਵੱਡੇ ਵੱਡੇ ਕੜਾਹੇ, ਵੱਡੇ ਵੱਡੇ ਦੇਗਿਆਂ ਦੇ ਵਿੱਚ ਲੰਗਰ ਸੰਗਤਾਂ ਵਾਸਤੇ ਤਿਆਰ ਕੀਤਾ ਜਾਂਦਾ ਹੈ। ਆਹ ਦੇਖੋ ਕੜਾਹਾ, ਕਿੱਡਾ ਵੱਡਾ ਕੜਾਹਾ, ਵੱਡੇ ਵੱਡੇ ਦੇਗੇ। ਤੇ ਸਵੇਰ ਦਾ ਲੰਗਰ ਆ ਜਿਹੜਾ ਹੁਣ ਬਣ ਕੇ ਤਿਆਰ ਹੋ ਗਿਆ। ਤੇ ਆਹ ਜਿਵੇਂ ਚਣੇ ਭਿਉਂ ਕੇ ਰੱਖੇ ਹੋਏ ਨੇ, ਇਹ ਮੇਰੇ ਖਿਆਲ 'ਚ ਦੁਪਹਿਰ ਦੇ ਲੰਗਰ ਵਾਸਤੇ ਰੱਖੇ ਗਏ ਹੋਣਗੇ। ਇੱਧਰ ਵੀ ਸੇਵਾਦਾਰ ਲੱਗੇ ਹੋਏ ਨੇ, ਚੌਲਾਂ ਨੂੰ ਦੇਗੇ ਚੋਂ ਕੱਢ ਰਹੇ ਨੇ।
ਇਸ ਤਰ੍ਹਾਂ ਇੱਥੋਂ ਲੰਗਰ ਤਿਆਰ ਹੋ ਕੇ ਜਾਂਦਾ।
ਇਹ ਬਾਹਰ ਜਿਹੜੇ ਗੁਰੂ ਘਰ ਹੈ ਨਾ, ਜਿੰਨੇ ਵੀ ਬਾਹਰ ਗੁਰੂ ਘਰ ਇੱਥੋਂ ਲੰਗਰ ਬਣਦੇ ਨੇ।
ਆਹ ਸਾਰਾ ਪ੍ਰਸ਼ਾਦ। ਬਾਬਾ ਜੀ, ਇਹ ਪ੍ਰਸ਼ਾਦ ਆ ਜੀ? ਪ੍ਰਸ਼ਾਦ, ਠੀਕ ਹੈ ਜੀ।
ਹਾਂਜੀ, ਇਹ ਕੜਾਹ ਪ੍ਰਸ਼ਾਦ ਹੈ।
ਇਹ ਵੀ ਸਾਰਾ ਦੇਸੀ ਘਿਓ 'ਚ ਬਣਿਆ ਜੀ?
ਹਾਂਜੀ, ਇਹ ਦੇਸੀ ਘਿਓ ਵਿੱਚ ਬਣਿਆ ਜੀ।
ਇਹ ਸਾਰਾ ਕੜਾਹ ਪ੍ਰਸ਼ਾਦ ਬਣਿਆ ਹੋਇਆ, ਇਹ ਵੀ ਸਾਰਾ ਦੇਸੀ ਘਿਓ ਦੇ ਵਿੱਚ ਬਣਾਇਆ ਗਿਆ। ਤੇ ਇੱਧਰ ਆਹ ਕੇਨੀਆਂ ਭਰੀਆਂ ਜਾ ਰਹੀਆਂ ਨੇ।
ਇਹ ਜਿੰਨਾ ਵੀ ਭਰ ਪਿਆ ਨਾ, ਇਹ ਸਾਰਾ ਬਾਹਰ ਗੁਰਦੁਆਰੇ, ਇਤਿਹਾਸਿਕ ਗੁਰਦੁਆਰੇ ਜਾਊ।
ਅੱਛਾ ਜੀ, ਇੱਥੋਂ ਬਣ ਕੇ ਹੋਰ ਗੁਰਦੁਆਰਾ ਸਾਹਿਬ 'ਚ ਜਾਂਦਾ?
ਹਾਂਜੀ ਹਾਂਜੀ,
ਅੱਛਾ, ਇੱਥੋਂ ਹੀ ਜਾਂਦਾ। ਠੀਕ ਹੈ ਜੀ, ਠੀਕ
ਇਹ ਤਿਆਰ ਹੁੰਦਾ।
ਹੈ। ਸਵੇਰੇ ਕਿੰਨੇ ਵਜੇ ਤਿਆਰ ਕਰਨ ਲੱਗਦੇ ਹੋ ਬਾਬਾ ਜੀ ਲੰਗਰ ਫਿਰ?
ਹਾਂਜੀ, 12:30 ਵਜੇ।
ਅੱਛਾ, 12:30 ਵਜੇ।
ਹਾਂਜੀ,
12:30 ਵਜੇ ਬਾਬਾ ਜੀ ਕਹਿੰਦੇ ਲੰਗਰ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਤੇ
4:30 ਤੱਕ ਤਿਆਰ ਹੋ ਜਾਂਦਾ, 12:30।
ਅੱਛਾ ਜੀ, 4:30 ਤੱਕ ਤਿਆਰ ਹੋ ਜਾਂਦਾ। ਠੀਕ ਹੈ ਜੀ। ਬਾਕੀ ਇੱਧਰ ਵੀ ਦਾਲਾਂ ਸਬਜ਼ੀਆਂ ਇੱਥੇ ਤਿਆਰ ਹੁੰਦੀਆਂ ਨੇ। ਸਬਜ਼ੀ ਹੈ ਜੀ, ਠੀਕ ਹੈ। ਤੇ ਇੱਧਰ ਗੋਭੀ ਦੀ ਸਬਜ਼ੀ ਤਿਆਰ ਹੋਈ ਹੋਈ ਹੈ, ਇੱਧਰ ਦਾਲ ਤਿਆਰ ਹੋ ਰਹੀ ਹੈ, ਇੱਧਰ ਦਾਲ ਤਿਆਰ ਹੋ ਰਹੀ ਆ। ਵੱਡੇ ਵੱਡੇ ਕੜਾਹੇ ਤੇ ਵੱਡੇ ਵੱਡੇ ਦੇਗਿਆਂ ਦੇ ਵਿੱਚ ਇੱਥੇ ਦਾਲ ਤਿਆਰ ਹੁੰਦੀ ਆ ਤੇ ਸੇਵਾਦਾਰ ਲੱਗੇ ਹੋਏ ਨੇ ਤਿਆਰ ਕਰਨ। ਆ ਲੰਗਰ ਵਾਸਤੇ ਆਲੂ ਤਿਆਰ ਕਰਕੇ ਰੱਖੇ ਗਏ ਨੇ ਸਬਜ਼ੀ 'ਚ ਪਾਉਣ ਵਾਸਤੇ ਛਿੱਲ ਕੇ, ਤੇ ਵੱਡੀ ਟੋਕਰੀ ਭਰੀ ਹੋਈ ਆ। ਤੇ ਅਸੀਂ ਬਾਬਾ ਜੀ ਨੂੰ ਪੁੱਛਿਆ ਸੀਗਾ ਕਿ ਲੰਗਰ ਇੱਕ ਦਿਨ ਦੇ ਵਿੱਚ ਕਿੰਨਾ ਲੰਗਰ ਇੱਥੇ ਲੱਗ ਜਾਂਦਾ। ਬਾਬਾ ਜੀ ਕਹਿੰਦੇ ਵੀ ਕਦੇ ਆਪਾਂ ਤੋਲ ਕੇ ਨਹੀਂ ਬਣਾਇਆ ਤੇ ਖੁੱਲ੍ਹਾ ਹੀ ਲੰਗਰ ਬਣਦਾ। ਜਿਵੇਂ ਕਦੇ ਸੰਗਤਾਂ ਵੱਧ ਜਾਂਦੀਆਂ ਨੇ, ਕਦੇ ਘੱਟ ਜਾਂਦੀਆਂ ਨੇ, ਤੇ ਕੋਈ ਮਤਲਬ ਉਹਦਾ ਹਿਸਾਬ ਕਿਤਾਬ ਨਹੀਂ, ਖੁੱਲ੍ਹਾ ਹੀ ਲੰਗਰ ਤਿਆਰ ਕੀਤਾ ਜਾਂਦਾ। ਇੱਥੇ ਬਰਤਨ ਧੋਤੇ ਜਾਂਦੇ ਨੇ, ਜਿਹੜੇ ਲੰਗਰ ਵਾਲੇ ਬਰਤਨ ਹੁੰਦੇ ਨੇ ਸਾਰੇ ਉਹ ਇੱਥੇ ਧੋਤੇ ਜਾਂਦੇ ਨੇ। ਬਾਕੀ ਇੱਧਰ ਸੇਵਾਦਾਰ ਲੱਗੇ ਵੀ ਪਏ ਨੇ ਤੇ ਉੱਧਰ ਬੀਬੀਆਂ ਵੀ ਸੇਵਾ ਕਰ ਰਹੀਆਂ ਨੇ ਬਰਤਨਾਂ ਦੀਆਂ। ਜਿਵੇਂ ਚਾਹ ਦੀਆਂ ਕੇਤਲੀਆਂ ਭਰ ਕੇ ਰੱਖੀਆਂ ਜਾਂਦੀਆਂ ਸੀ, ਉਸੇ ਤਰ੍ਹਾਂ ਇੱਥੇ ਪਾਣੀ ਦੀਆਂ ਕੇਤਲੀਆਂ ਭਰ ਕੇ ਰੱਖੀਆਂ ਹੋਈਆਂ ਨੇ। ਬਾਬਾ ਜੀ ਭਰਨ ਲੱਗੇ ਹੋਏ ਨੇ। ਤੇ ਸਾਰਾ ਇੱਥੇ ਜਿਹੜਾ ਲੰਗਰ ਦੇ ਵਿੱਚ ਪਾਣੀ ਵਰਤਿਆ ਜਾਂਦਾ ਪੀਣ ਵਾਸਤੇ, ਸਾਰਾ ਉਹ ਫਿਲਟਰ ਵਾਲਾ ਪਾਣੀ ਵਰਤਿਆ ਜਾਂਦਾ, ਕਿਉਂਕਿ ਇੱਥੇ ਦਾ ਜਿਹੜਾ ਧਰਤੀ ਨੀਚਲਾ ਪਾਣੀ ਆ ਉਹ ਸਿੱਧਾ ਪੀਣ ਯੋਗ ਨਹੀਂ ਬਿਨਾਂ ਫਿਲਟਰ ਕੀਤੇ। ਤੇ ਵੱਡੇ ਵੱਡੇ ਇੱਥੇ ਫਿਲਟਰ ਲੱਗੇ ਹੋਏ ਨੇ। ਆਹ ਪਾਈਪ ਆ ਜਿਹੜਾ ਫਿਲਟਰ ਦੇ ਵਿੱਚੋਂ ਆਉਂਦਾ ਤੇ ਫਿਰ ਆਹ ਕੇਤਲੀਆਂ ਭਰੀਆਂ ਜਾਂਦੀਆਂ ਨੇ ਤੇ ਫਿਰ ਇੱਧਰ ਲੰਗਰ ਦੇ ਵਿੱਚ ਵਰਤਾਇਆ ਜਾਂਦਾ ਜਲ ਸਾਰਾ।
ਤੇ ਇਹ ਸੀ ਸਾਰਾ ਇੱਥੇ ਲੰਗਰ ਦਾ ਪ੍ਰਬੰਧ, ਤੇ ਲੰਗਰ ਹਾਲ ਆਪਾਂ ਸਾਰਾ ਦਿਖਾਇਆ, ਲੰਗਰ ਦੇ ਪ੍ਰਬੰਧ ਤੁਹਾਨੂੰ ਸਾਰੇ ਦਿਖਾਏ ਨੇ, ਤੇ Gurdwara Langar Sahib ਦੇ ਆਪਾਂ ਦਰਸ਼ਨ ਕਰਵਾਏ ਤੇ ਸਾਰਾ ਇਤਿਹਾਸ ਦੱਸਿਆ।
ਇਸ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ Gurdwara Langar Sahib ਦੇ ਤੁਹਾਨੂੰ ਦਰਸ਼ਨ ਕਰਵਾਏ ਨੇ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣਾ ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।